ਵੀ ਯੁੱਧ ਨਸ਼ਿਆਂ ਵਿਰੁੱਧ ਇਹ ਅੱਜ ਇਸ ਕਰਕੇ ਰੈਲੀ ਕੀਤੀ ਜਾ ਰਹੀ ਆ ਕਿ ਜਿਹੜੇ ਸਾਡੇ ਗਰੀਬ ਪਰਿਵਾਰਾਂ ਚੋਂ ਨੌਜਵਾਨ ਸਾਥੀ ਜਿਹੜੇ ਕਿ ਨਸ਼ੇ ਦੀ ਦਲਦਲ ਦੇ ਵਿੱਚ।
ਨੌਜਵਾਨ ਬੱਚਿਆਂ ਨੂੰ ਨਸ਼ਿਆਂ ਦੇ ਵਿੱਚ ਜਿਹੜਾ ਧਕੇਲਿਆ ਜਾ ਰਿਹਾ।
ਹੁੰਦਾ ਉਹ ਵੀ ਵੇਚ ਦਿੰਦੇ, ਇੱਥੋਂ ਤੱਕ ਕਿ ਘਰ ਦੀਆਂ ਇੱਟਾਂ, ਘਰ ਦੇ ਗਾਡਰ, ਇੱਥੋਂ ਤੱਕ ਨਲਕਿਆਂ ਦੀਆਂ ਹੱਥੀਆਂ, ਜੇ ਮੋਟਰ ਲੱਗੀ ਉਹ ਵੀ ਕੱਢ ਕੇ ਵੇਚ ਦਿੰਦੇ ਆ। ਤੇ ਉਸ ਤੋਂ ਬਾਅਦ ਕੀ ਹਾਲਾਤ ਬਣਦੇ ਜਦੋਂ ਨਸ਼ੇ ਦੀ
ਅੱਜ ਹਲਕਾ ਜੰਡਿਆਲਾ ਵਿੱਚ ਕੌਮ ਦੇ ਮਹਾਨ ਬਾਬਾ ਮੇਜਰ ਸਿੰਘ ਜੀ ਸੋਢੀ ਮੁਖੀ ਦਸ਼ਮੇਸ਼ ਤਰਨਾ ਦਲ ਅਤੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੁਸਾਇਟੀ ਵੱਲੋਂ ਭਾਈ ਮਨਜੀਤ ਸਿੰਘ ਜੀ ਵੱਲੋਂ ਸਾਂਝਾ ਉਪਰਾਲਾ ਅੱਜ ਯੁੱਧ ਨਸ਼ਿਆਂ ਵਿਰੁੱਧ ਜੋ ਜੰਡਿਆਲੇ ਹਲਕੇ ਦੇ ਵਿੱਚ ਰੈਲੀ ਕੀਤੀ ਗਈ ਆ, ਉਹ ਰੈਲੀ ਦੇ ਵਿੱਚ ਹਜ਼ਾਰਾਂ ਲੋਕਾਂ ਦੀ ਗਿਣਤੀ ਸ਼ਮੂਲੀਅਤ ਹੋਈ। ਉਸ ਹਜ਼ਾਰਾਂ ਗਿਣਤੀ ਦੇ ਵਿੱਚ ਅੱਜ ਲੋਕਾਂ ਨੇ ਹੱਥ ਖੜ੍ਹੇ ਕਰਕੇ ਇਹ ਜਥੇਬੰਦੀ ਨੂੰ ਔਰ ਆਗੂਆਂ ਨੂੰ ਇਹ ਵਿਸ਼ਵਾਸ ਦਿਵਾਇਆ ਵੀ ਅਸੀਂ ਨਸ਼ਾ ਛੱਡਣਾ ਚਾਹੁੰਦੇ ਆ, ਅਸੀਂ ਨਸ਼ੇ ਦੇ ਜਿਹੜੇ ਲੋਕ ਨਸ਼ੇ ਦੇ ਆਦੀ ਨੇ ਉਹਨਾਂ ਦਾ ਇਲਾਜ ਕਰਾਉਣ ਦੇ ਵਿੱਚ ਪੂਰੀ ਮਦਦ ਕਰਨ ਲਈ ਤਿਆਰ ਆ ਤੇ ਸਾਨੂੰ ਪੂਰੀ ਆਸ ਆ ਵੀ ਅੱਜ ਦੀ ਰੈਲੀ ਜੰਡਿਆਲੇ ਦੇ ਹਰ ਘਰ ਦੇ ਵਿੱਚ ਆਵਾਜ਼ ਪਹੁੰਚਾਏਗੀ ਵੀ ਯੁੱਧ ਨਸ਼ਿਆਂ ਵਿਰੁੱਧ ਆਓ ਰਲ ਕੇ ਮੁਹਿੰਮ ਛੇੜੀਏ।
ਪਰ ਗੱਲ ਕਿ ਸਹੋਤਾ ਸਾਹਿਬ, ਜਿਹੜਾ ਕੰਮ ਸਰਕਾਰਾਂ ਕਰ ਰਹੀਆਂ ਸੀ, ਅੱਜ ਨਿਹੰਗ ਸਿੰਘ ਜਥੇਬੰਦੀਆਂ ਨੂੰ ਕਿਉਂ ਅੱਗੇ ਆਉਣਾ ਪਿਆ?
ਜੇਕਰ ਪੰਜਾਬ ਦੀ ਸਰਕਾਰ ਕੋ ਸਹੀ ਉਪਰਾਲਾ ਕੀਤਾ ਗਿਆ ਹੁੰਦਾ ਤੇ ਅੱਜ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜਨ ਦੀ ਜ਼ਰੂਰਤ ਨਹੀਂ ਸੀ ਪੈਣੀ। ਇਸੇ ਕਰਕੇ ਛੇੜਨੀ ਪਈ ਵੀ ਪੰਜਾਬ ਦੀ ਸਰਕਾਰ ਕੋ ਪਿੰਡਾਂ ਦੇ ਵਿੱਚ ਬਿਲਕੁਲ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਉਹ ਖਤਮ ਹੋ ਚੁੱਕੀ ਆ, ਲੋਕਾਂ 'ਚ ਬਿਲਕੁਲ ਡਰ ਖਤਮ ਹੋ ਚੁੱਕਾ। ਉਹਦਾ ਡਰ ਪੈਦਾ ਕਰਨ ਲਈ ਅੱਜ ਨਿਹੰਗ ਸਿੰਘ ਜਥੇਬੰਦੀਆਂ ਨੂੰ ਸਾਹਮਣੇ ਆਉਣਾ ਪਿਆ।
ਪਰ ਅਸੀਂ ਦੇਖਿਆ ਵੀ ਖਾਸ ਕਰਕੇ ਹਲਕੇ ਦੇ ਐਮਐਲਏ, ਹਲਕੇ ਦੇ ਮੰਤਰੀ ਜਿਹੜੇ ਨੇ, ਸਰਪੰਚ ਨੇ, ਉਹ ਆਪਣੇ ਇਲਾਕੇ ਵਿੱਚ ਨਸ਼ੇ ਦੇ ਖਿਲਾਫ ਯੁੱਧ ਜਿਹੜੇ ਚਲਾ ਰਹੇ ਨੇ, ਰੈਲੀ ਘਰ ਘਰ ਜਾ ਕੇ ਲੋਕਾਂ ਨੂੰ ਸਮਝਾਇਆ ਜਾ ਰਿਹਾ ਤੇ ਸ਼ਾਮ ਨੂੰ ਅਸੀਂ ਦੇਖਦੇ ਵੀ ਉੱਥੋਂ ਸਹੁੰ ਖਾਧੀ ਜਾਂਦੀ ਆ ਵੀ ਅੱਜ ਤੋਂ ਬਾਅਦ ਨਸ਼ਾ ਵੇਚਾਂਗੇ ਨਹੀਂ, ਨਸ਼ਾ ਕਰਾਂਗੇ ਨਹੀਂ ਇਹ ਚੀਜ਼ ਨੂੰ ਲੈ ਕੇ।
ਜੇਕਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਇਲਾਕੇ ਦੇ ਮੁਖੀਆਂ ਰਾਹੀਂ ਹਰ ਪਿੰਡ ਦੇ ਵਿੱਚੋਂ ਨਸ਼ੇ ਦੇ ਸੌਦਾਗਰਾਂ ਨੂੰ ਠੱਲ੍ਹ ਪਈ ਹੁੰਦੀ, ਨਸ਼ਾ ਪੀਣ ਵਾਲਿਆਂ ਨੂੰ ਹਸਪਤਾਲਾਂ 'ਚ ਦਾਖਲ ਕਰਾਇਆ ਹੁੰਦਾ ਤੇ ਅੱਜ ਹਜ਼ਾਰਾਂ ਲੋਕਾਂ ਦਾ ਇਕੱਠ ਤੁਹਾਡੇ ਸਾਹਮਣੇ ਨਹੀਂ ਸੀ ਹੋਣਾ। ਇਹ ਹਜ਼ਾਰਾਂ ਲੋਕਾਂ ਦਾ ਇਕੱਠ ਇਹ ਦਰਸਾਉਂਦਾ ਵੀ ਜਿਹੜੀ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ ਉਹ ਫੇਲ ਹੋ ਚੁੱਕੀ ਆ, ਜਿਹੜੇ ਲੋਕ ਅੱਜ ਤਪਦੀ ਗਰਮੀ ਦੇ ਵਿੱਚ ਅੱਜ ਕੈਂਸਲ ਪੈਲਸ ਦੇ ਵਿੱਚ ਇਕੱਠੇ ਹੋਏ ਆ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਪਿੰਡ ਵਾਸੀਆਂ ਜਾਂ ਸ਼ਹਿਰ ਵਾਸੀਆਂ ਨੂੰ?
ਅੱਜ ਜੰਡਿਆਲਾ ਹਲਕਾ ਦੇ ਹਰੇਕ ਨਾਗਰਿਕ ਨੂੰ ਅਪੀਲ ਕਰਨੀ ਚਾਹੁੰਦੇ ਆ, ਉਹ ਨਸ਼ੇ ਦੇ ਕੋਹੜ ਨੂੰ ਛੱਡ ਕੇ ਪੰਜਾਬ 'ਚ ਆਉਣ ਵਾਲੀਆਂ ਵਿਧਾਨ ਸਭਾ ਤੇ ਸਤਾਈ ਦੇ ਵਿੱਚ ਇੱਥੋਂ ਨਿਰਪੱਖ ਐਮਐਲਏ ਪੈਦਾ ਕਰਕੇ ਆਪਣੇ ਵਿੱਚੋਂ ਨਸ਼ਾ ਖਤਮ ਕਰਨਾ, ਨਸ਼ੇ ਦੇ ਸੌਦਾਗਰਾਂ ਨੂੰ ਖਤਮ ਕਰਨਾ, ਬੇਰੁਜ਼ਗਾਰੀ ਨੂੰ ਖਤਮ ਕਰਨ ਦਾ ਉਪਰਾਲਾ ਕਰੀਏ ਤਾਂ ਜੋ ਸਮਾਜ 'ਚ ਚੰਗੀ ਸਿਹਤ ਜਾ ਸਕੇ।
ਠੀਕ ਹੈ, ਧੰਨਵਾਦ।
ਧੰਨਵਾਦ।
ਗੁਰੂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਜੋ ਪੰਜਾਬ ਦੇ ਵਿੱਚ ਤਾਂ ਹਾਲਾਤਾਂ ਦਾ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਭੈੜੇ ਹਾਲਾਤ ਬਣੇ ਪਏ ਆ ਨਸ਼ਿਆਂ ਦੇ ਕਰਕੇ, ਜਾਂ ਦੁਕਾਨਦਾਰਾਂ ਕੋਲੋਂ, ਵਪਾਰੀਆਂ ਕੋਲੋਂ, ਜਿਹੜੇ ਵੀ ਛੋਟੇ ਦੁਕਾਨਦਾਰ ਆ ਉਹਨਾਂ ਕੋਲੋਂ ਵੀ ਫਰੌਤੀਆਂ ਮੰਗੀਆਂ ਜਾ ਰਹੀਆਂ, ਜੇ ਕੋਈ ਨਹੀਂ ਭਰ ਸਕਦਾ ਉਹਨਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ।
ਬਾਬਾ ਸਾਹਮਣੇ ਦੇ ਕੈਮਰੇ ਵੱਲ ਦੇਖ ਕੇ।
ਸੋ ਸਾਡੇ ਜੰਡਿਆਲੇ ਦੇ ਬੜੇ ਬੁਰੇ ਹਾਲ ਸੀ। ਇਸ ਕਰਕੇ ਇਹ ਜਿਹੜੀ ਜਾਗਰੂਕਤਾ ਰੈਲੀ ਹੈ ਨਸ਼ਿਆਂ ਦੇ ਵਿਰੁੱਧ ਅਤੇ ਜਿਹੜੇ ਆ ਫਰੌਤੀਆਂ ਮੰਗਣ ਵਾਲੇ ਇਹਨਾਂ ਦੇ ਵਿਰੁੱਧ ਦੇ ਵਿੱਚ ਕੀਤੀ ਗਈ ਹੈ, ਜਿਸ ਦਾ ਪੂਰਾ ਪ੍ਰਬੰਧ ਸਾਡੇ ਮਾਨਯੋਗ ਭਾਈ ਮਨਜੀਤ ਸਿੰਘ ਮੁੱਖ ਸੇਵਾਦਾਰ ਬਾਬਾ ਜੀਵਨ ਸਿੰਘ ਸਰਬ ਸੇਵਾ ਸੁਸਾਇਟੀ, ਜਿਹੜੀ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਪਿਛਲੇ ਤਿੰਨ ਚਾਰ ਸਾਲ ਤੋਂ ਕੰਮ ਕਰ ਰਹੀ ਹੈ। ਲੋਕ ਭਲਾਈ ਦੇ ਕੰਮ, ਜਿਸ ਤਰ੍ਹਾਂ ਕਿਸੇ ਦੀ ਛੱਤ ਪਾਉਣੀ ਜਾਂ ਕਿਸੇ ਦੇ ਮਰੀਜ਼ ਦਾ ਇਲਾਜ ਕਰਾਉਣਾ, ਕਿਸੇ ਦੀ ਬੱਚੀ ਦਾ ਵਿਆਹ ਵਾ ਉਹਦੇ ਵਿੱਚ ਮਦਦ ਕਰਨੀ, ਜਿਹੜਾ ਵੀ ਲੋੜਵੰਦ ਇਹਨਾਂ ਕੋਲ ਪਹੁੰਚਦਾ ਹੈ ਉਹ ਮਦਦ ਕਰਦੇ। ਸੋ ਭਾਈ ਮਨਜੀਤ ਸਿੰਘ ਜੀ ਦੇ ਸਹਿਯੋਗ ਦੇ ਨਾਲ ਅੱਜ ਦੀ ਜਿਹੜੀ ਇਹ ਮਹਾਨ ਰੈਲੀ ਯੁੱਧ ਨਸ਼ਿਆਂ ਵਿਰੁੱਧ ਰੱਖੀ ਗਈ ਹੈ। ਸੋ ਅੱਜ ਦੀ ਰੈਲੀ ਇਸ ਕਰਕੇ ਵੀ ਜ਼ਿਆਦਾ ਹੈ, ਇਹਦੀ ਅਹਿਮੀਅਤ ਆ, ਕਿਉਂਕਿ ਅੱਜ ਅਸੀਂ ਜਿਹੜਾ ਸਾਡੇ ਵੱਲੋਂ ਸਾਡੇ ਨਾਲ ਜੁੜੇ ਹੋਏ ਸਾਰੇ ਜਿੰਨੀਆਂ ਵੀ ਸੰਗਤਾਂ ਉਹਨਾਂ ਵੱਲੋਂ ਜੰਡਿਆਲਾ ਗੁਰੂ ਹਲਕੇ ਦਾ ਜਿਹੜਾ ਮੁੱਖ ਸੇਵਾਦਾਰ ਆ ਉਹ ਅਸੀਂ ਭਾਈ ਮਨਜੀਤ ਸਿੰਘ ਜੀ ਨੂੰ ਆਪਣੇ ਵੱਲੋਂ ਥਾਪ ਰਹੇ ਹਾਂ। ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਦੀ ਸੇਵਾ ਵੀ ਕਰਨਗੇ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ, ਭਾਵੇਂ ਵਿਧਾਨ ਸਭਾ ਦੀਆਂ ਆ ਰਹੀਆਂ, ਉਹਨਾਂ ਦੇ ਵਿੱਚ ਵੀ ਹਿੱਸਾ ਲਿਆ ਜਾ ਜਾਊਗਾ, ਕਿਉਂਕਿ ਇਹ ਇੱਕ ਵਪਾਰੀ ਨੇ, ਇੱਕ ਬਿਜ਼ਨਸਮੈਨ ਹਨ, ਇਹਨਾਂ ਦੇ ਕੋਲ ਇੰਡਸਟਰੀ ਆ। ਇਹ ਇਹਨਾਂ ਨੇ ਆਪਣੇ ਜਾਮਨਗਰ ਦੇ ਵਿੱਚ ਵੀ ਵੀਹ ਪੱਚੀ ਹਜ਼ਾਰ ਇਹਨਾਂ ਦੇ ਕੋਲ ਜਿਹੜੇ ਆ ਕੰਮ ਕਰਦੇ ਆ ਮਜ਼ਦੂਰ, ਲੇਬਰ ਜਾਂ ਇੰਜੀਨੀਅਰ। ਸੋ ਇਹ ਪੰਜਾਬ ਦੇ ਵਿੱਚ ਵੀ ਚਾਹੁੰਦੇ ਆ ਵੀ ਇੱਥੇ ਵੀ ਉਸਦਾ ਕਰਕੇ ਜੰਡਿਆਲੇ ਗੁਰੂ ਇਹਨਾਂ ਦਾ ਜਿਹੜਾ ਜੱਦੀ ਆਪਣਾ ਘਰ ਆ, ਇਹਨੂੰ ਚੁਣਿਆ ਗਿਆ ਕਿ ਸਭ ਤੋਂ ਪਹਿਲਾਂ ਇੱਥੇ ਜਿਹੜਾ ਨਸ਼ਾ ਵਾ, ਨਸ਼ਾ ਤਾਂ ਹੀ ਖਤਮ ਹੋ ਸਕਦਾ ਜੇ ਆਪਾਂ ਕਿਸੇ ਨੂੰ ਰੁਜ਼ਗਾਰ ਦੇਵਾਂਗੇ, ਕਾਰੋਬਾਰ ਦੇਵਾਂਗੇ, ਜਿਸ ਦੇ ਵਿੱਚ ਸਰਕਾਰਾਂ ਫੇਲ ਹੋ ਚੁੱਕੀਆਂ ਹਨ।
ਕੀ ਲੱਗਦਾ ਜਿਵੇਂ ਬਾਬਾ ਜੀ ਸਰਕਾਰ ਨੇ ਕਿਹਾ ਸੀ ਵੀ ਇਕੱਤੀ ਮਈ ਤੱਕ ਨਸ਼ਾ ਖਤਮ ਕੀਤਾ ਜਾਊਗਾ, ਡੈਡਲਾਈਨ ਦਿੱਤਾ ਗਿਆ ਵਾ, ਕੀ ਲੱਗਦਾ ਹੁਣ ਜੂਨ ਦੀ ਬਾਰਾਂ ਤਰੀਕ ਹੋ ਗਈ ਆ, ਕੀ ਲੱਗਦਾ ਨਸ਼ਾ ਖਤਮ ਹੋਇਆ ਪੰਜਾਬ 'ਚੋਂ?
ਮਹਿੰਗਾ ਤੇ ਹੋਇਆ ਵਾ, ਖਤਮ ਹਾਲੇ ਹੋਣ ਦੇ ਕੋਈ ਅਸਾਰ ਨਹੀਂ ਆ। ਬਾਕੀ ਨਿੱਕੀਆਂ ਮੱਛੀਆਂ ਫੜੀਆਂ ਜਾ ਰਹੀਆਂ, ਵੱਡੇ ਮਗਰਮੱਛ ਜਿਹੜੇ ਆ ਉਹਨਾਂ ਵੱਲ ਨੂੰ ਕੋਈ ਹੱਥ ਨਹੀਂ ਪਾ ਰਿਹਾ। ਇਸ ਕਰਕੇ ਜਿਹੜੀ ਆ ਜਾਗਰੂਕਤਾ ਰੈਲੀ ਕੀਤੀ ਗਈ ਆ, ਕਿਉਂਕਿ ਜੇ ਸਰਕਾਰ ਤੇ ਕੋਈ ਆਸ ਲਾਊਗਾ, ਸਰਕਾਰ ਵੱਲੋਂ ਤੇ ਬਿਲਕੁਲ ਹੀ ਕੰਮ ਖਰਾਬ ਆ। ਅਸੀਂ ਤਾਂ ਕਰਕੇ ਸਾਰੇ ਲੋਕਾਂ ਨੂੰ ਇੱਥੇ ਇਕੱਠਾ ਕੀਤਾ ਵਾ ਕਿ ਤੁਸੀਂ ਆਪ ਹੰਬਲਾ ਮਾਰੋ, ਆਪ ਆਪਣੇ ਘਰਾਂ ਨੂੰ ਬਚਾਓ, ਤਾਂ ਜੋ ਜਿਹੜਾ ਇਹ ਨਸ਼ੇ ਤੇ ਆਪਣਾ ਪਾਬੰਦੀ ਲੱਗ ਸਕੇ, ਨਸ਼ੇ ਨੂੰ ਖਤਮ ਕੀਤਾ ਜਾ ਸਕੇ।
ਬਾਬਾ ਜੀ, ਅੱਜ ਦੇ ਇਸ ਜਿਹੜਾ ਪ੍ਰੋਗਰਾਮ ਸੀਗਾ ਉਹਦੇ ਵਿੱਚ ਬੀਜੇਪੀ ਦੇ ਆਗੂ ਵੀ ਹੈਗੇ ਕਈ ਜਾਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਆਗੂ ਵੀ ਆਏ ਹੈਗੇ ਆ।
ਇੱਥੇ ਸਾ ਹਾਂ ਇੱਥੇ ਸਾਰੀਆਂ ਪਾਰਟੀਆਂ ਆਈਆਂ, ਸਾਰੀਆਂ ਧਾਰਮਿਕ ਸੰਸਥਾਵਾਂ ਆਈਆਂ, ਇੱਥੇ ਹਰ ਇੱਕ ਤਰ੍ਹਾਂ ਦੇ ਜਿਹੜੇ ਆ ਲੋਕ ਪਹੁੰਚੇ ਹੋਏ ਆ। ਬਾਕੀ ਇਸ ਦੇ ਵਿੱਚੋਂ ਹੀ ਇਹ ਸਿੱਟਾ ਨਿਕਲਣਾ ਵਾ ਕਿ ਆਉਣ ਵਾਲੀ ਜਿਹੜੀ ਵਿਧਾਨ ਸਭਾ ਵਾ ਜਾਂ ਆਉਣ ਵਾਲੀਆਂ ਕੋਈ ਵੀ ਇਲੈਕਸ਼ਨਾਂ ਵਾ, ਉਹਨਾਂ ਦਾ ਕੀ ਆਪਾਂ ਕੀ ਫੈਸਲਾ ਕਰਨਾ, ਕਿਉਂਕਿ ਵੋਟਾਂ ਤੇ ਸੰਗਤ ਨੇ ਪਾਉਣੀਆਂ ਨਾ, ਤੇ ਸੰਗਤ ਨੂੰ ਜਿਹੜਾ ਆਪਣਾ ਕੋਈ ਨਹੀਂ ਕੰਮ ਚੰਗਾ ਕਰਕੇ ਦੇ ਰਿਹਾ, ਉਸ ਹਿਸਾਬ ਨਾਲ ਫਿਰ ਉਹ ਆਪਣਾ ਰਾਹ ਆਪ ਚੁਣਨਗੇ।
ਬਿਲਕੁਲ।
ਬਾਬਾ ਜੀ, ਉਹ ਸਤਾਈ ਦੀ ਇਲੈਕਸ਼ਨ ਦੀ ਗੱਲ ਕਰ ਰਹੇ ਹੋ ਤੁਸੀਂ ਜਾਂ ਕਿੰਨੇ ਕਿਹੜੀਆਂ ਵਾਰਡਾਂ ਦੀ ਗੱਲ ਕਰ
ਜਿਮਨੀ ਚੋਣ ਦੀ ਗੱਲ ਕਰ ਰਹੇ ਲੁਧਿਆਣੇ ਦੀ।
ਨਹੀਂ ਨਹੀਂ, ਸਤਾਈ ਦੀ ਇਲੈਕਸ਼ਨ ਬਾਰੇ, ਜਿਮਨੀ ਚੋਣ ਦਾ ਤੇ ਚਲੋ ਆਪਣਾ ਹਾਕਮ ਧਿਰ ਨੂੰ ਹੀ ਫਾਇਦਾ ਹੁੰਦਾ, ਤੁਹਾਨੂੰ ਪਤਾ। ਅੱਗੇ ਜਿਹੜੀ ਸਤਾਈ ਬਾਰੇ ਆ ਰਹੀ ਆ, ਇਸੇ ਤਰ੍ਹਾਂ ਹੀ ਜਿਹੜੇ ਆਪਣੇ ਜ਼ਿਲ੍ਹੇ ਅੰਮ੍ਰਿਤਸਰ ਦੇ ਸਾਰੇ ਹਲਕੇ, ਉਹਨਾਂ ਦੇ ਵਿੱਚ ਜਾਗਰੂਕਤਾ ਰੈਲੀ ਹਰ ਇੱਕ ਹਲਕੇ ਦੇ ਵਿੱਚ ਕੀਤੀ ਜਾਊਗੀ।
ਬਾਬਾ ਜੀ, ਅੱਗੇ ਇਕਾਈਆਂ ਜਿਹੜੀਆਂ ਉਹ ਵੀ ਕੋਈ ਬਣਾਉਂਗੇ ਹੁਣ ਤੁਸੀਂ ਜਿੱਦਾਂ ਜੰਡਿਆ
ਇਕਾਈਆਂ ਸਾਡੀਆਂ ਆਲਰੇਡੀ ਬਣੀਆਂ ਹੋਈਆਂ ਦਸ਼ਮੇਸ਼ ਤਰਨਾ ਦਲ ਦੀਆਂ।
ਇਸ ਇਸ ਮੁੱਦੇ ਨੂੰ ਲੈ ਕੇ ਜੀ, ਨਸ਼ੇ ਦੇ ਮੁੱਦੇ
ਆ ਆਪਾਂ ਬਸ ਨਸ਼ੇ ਦੇ ਮੁੱਦੇ ਤੇ ਉਹਨਾਂ ਨੂੰ ਜਾਗਰੂਕ ਕਰਨਾ, ਉਹਨਾਂ ਨੂੰ ਲਾਮਬੰਦ ਕਰਨਾ। ਇਕਾਈਆਂ ਜਿੱਦਾਂ ਸਾਡੇ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹੇ ਦੇ ਜਥੇਦਾਰ, ਅੱਗੇ ਬਲਾਕ ਦੇ ਜਥੇਦਾਰ, ਤਹਿਸੀਲ ਦੇ, ਸਰਕਲ ਦੇ, ਸਾਰੇ ਉਹ ਸਾਡੇ ਜਿਹੜਾ ਢਾਂਚਾ ਬਣਿਆ ਹੋਇਆ ਪਹਿਲਾਂ ਹੀ।
ਕੀ ਲੱਗਦਾ
ਮਾਲਵੇ ਵਿੱਚ ਵੀ ਕਿਤੇ ਗਾਂਹ?
ਮਾਲਵੇ ਦੁਆਬੇ ਤੋਂ ਲੈ ਕੇ ਦੇਸ਼ ਦੀਆਂ ਕਿੰਨੀਆਂ ਸਟੇਟਾਂ ਦੇ ਵਿੱਚ ਦਸ਼ਮੇਸ਼ ਤਰਨਾ ਦਲ ਦਾ ਜਿਹੜਾ ਆਧਾਰ ਹੈਗਾ।
ਕੀ ਲੱਗਦਾ ਜਿਵੇਂ ਤੁਹਾਡੀ ਜਥੇਬੰਦੀ ਆ, ਨਿਹੰਗ ਸਿੰਘ ਜਥੇਬੰਦੀ ਆ, ਕੀ ਲੱਗਦਾ ਪਿੰਡ ਪਿੰਡ ਜਿਵੇਂ ਬਾਹਰੋਂ ਲ- ਲੋਕੀ ਨੌਜਵਾਨ ਨਸ਼ਾ ਲੈ ਵੇਚਣ ਵਾਸਤੇ ਆਉਂਦੇ ਨੇ, ਕੀ ਲੱਗਦਾ ਪਿੰਡਾਂ 'ਚ ਕੋਈ ਪਹਿਰੇਦਾਰੀ ਵੀ ਕੀਤੀ ਜਾਊਗੀ?
ਇਹਦੇ ਪਹਿਲਾਂ ਹੀ ਕਰ ਰਹੇ ਹਾਂ ਅਸੀਂ, ਪਹਿਲਾਂ ਹੀ ਕਰ ਰਹੇ ਹਾਂ, ਪਰ ਸਾਡਾ ਪ੍ਰਸ਼ਾਸਨ ਸਹਿਯੋਗ ਨਹੀਂ ਕਰਦਾ।
ਹੂੰ
ਜੇ ਸਾਡੇ ਸਿੰਘ ਕਿਸੇ ਨੂੰ ਪਕੜਦੇ, ਉਲਟਾ ਸਿੰਘਾਂ ਦੇ ਪਰਚੇ ਕੀਤੇ ਜਾਂਦੇ ਸੀ ਜਾਂ ਉਹਨਾਂ ਨੂੰ ਉਹਨਾਂ ਦੇ ਨਾਲ ਹੀ ਵੀ ਉਹਨਾਂ ਨੂੰ ਰੋਕਿਆ ਜਾਂਦਾ ਵੀ ਤੁਸੀਂ ਇਹ ਕੰਮ ਨਹੀਂ ਕਰਨਾ, ਤੁਸੀਂ ਕਾਨੂੰਨ ਹੱਥ ਦੇ ਵਿੱਚ ਨਹੀਂ ਲੈਣਾ।
ਹੂੰ
ਪਰ ਜਿੱਦਾਂ ਦੇ ਹਾਲਾਤ ਬਣਾਏ ਜਾ ਰਹੇ ਆ, ਖੁਦ ਹੀ ਇਹ ਜਿਹੜਾ ਸੰਭਾਲਣਾ ਪੈਣਾ। ਜਿਸ ਤਰ੍ਹਾਂ ਹੁਣ ਪਿਛਲੇ ਦਿਨੀ ਜੰਡਿਆਲਾ ਗੁਰੂ ਦੇ ਵਿੱਚ ਸੁਰਿੰਦਰ ਕੁਮਾਰ ਜਿਹੜੇ ਕਰਿਆਨੇ ਵਾਲੇ ਆ, ਉਹਨਾਂ ਦੇ ਗੋਲੀਆਂ ਚਲਾਈਆਂ ਗਈਆਂ।
ਬਿਲਕੁਲ।
ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸਿਆ ਗਿਆ ਸੀ, ਬਾਅਦ 'ਚ ਵੀ ਦੱਸਿਆ ਗਿਆ, ਪਰ ਨਹੀਂ ਉੱਥੇ ਕੋਈ। ਹੁਣ ਉਹਨਾਂ ਦੀ ਜਿਹੜੀ ਜਾਨ ਮਾਲ ਦੀ ਰਾਖੀ ਦੀ ਵੀ ਜ਼ਿੰਮੇਵਾਰੀ ਸਾਡੀ ਸੰਸਥਾ ਵੱਲੋਂ ਲਈ ਗਈ ਹੈ।
ਬਾਬਾ ਜੀ, ਜਿਹੜੀ ਅ- ਅੱਜ ਦਾ ਜਿਵੇਂ ਹੈਗਾ ਪ੍ਰੋਗਰਾਮ, ਇਹੋ ਹੀ ਕਿ ਤੁਸੀਂ ਕਿਹਾ ਕਿ ਅਸੀਂ ਪਿੰਡਾਂ 'ਚ ਪਹਿਰੇ ਵੀ ਲਗਾ ਰਹੇ ਹਾਂ। ਅੱਜ ਦੀ ਚਰਚਾ ਸੀਗੀ ਕਿ ਡੀਆਈਜੀ ਜਾਂ ਐਸਐਸਪੀ ਆਉਣਗੇ, ਪੁਲਿਸ ਪ੍ਰਸ਼ਾਸਨ ਵੀ ਅੱਜ ਇਸ ਪਹੁੰਚਿਆ ਪ੍ਰੋਗਰਾਮ 'ਚ?
ਹਾਂਜੀ, ਸਾਰਿਆਂ ਨੂੰ ਸੱਦਾ ਦਿੱਤਾ ਗਿਆ ਜੀ।
ਆਏ ਨਹੀਂ ਉਹ?
ਨਹੀਂ ਆ ਰਹੇ ਆ, ਕੋਈ ਆਉਣਗੇ ਜੀ।
ਅੱਛਾ ਜੀ, ਠੀਕ ਹੈ।
ਹਾਂਜੀ,
ਠੀਕ ਹੈ।
ਪੁਲਿਸ ਵੱਲੋਂ ਕੋਈ ਸਹਿਯੋਗ ਦਾ ਤੁਹਾਨੂੰ ਆਸ਼ਵਾਸਨ?
ਪੂਰਾ ਸਹਿਯੋਗ ਦਿੱਤਾ ਗਿਆ ਜੀ ਸਾਨੂੰ ਪ੍ਰਸ਼ਾਸਨ ਦੇ। ਇਹ ਜਿਹੜੀ ਰੈਲੀ ਕਰਨ ਦੇ ਵਿੱਚ ਵੀ ਇਸ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਆ ਅਤੇ ਸਾਨੂੰ ਹੋਰ ਵੀ ਕਦੇ ਜਿੱਦਾਂ ਕੋਈ ਗੱਲਬਾਤ ਕਰਨੀ ਹੋਵੇ, ਪੂਰਾ ਸਹਿਯੋਗ ਹੈ।
ਬਾਬਾ ਜੀ, ਇੱਕ ਆਖਰੀ ਸਵਾਲ ਹੈਗਾ ਕਿ ਸਰਕਾਰ ਦਾ ਦਾਅਵਾ ਹੈਗਾ ਯੁੱਧ ਨਸ਼ੇ ਵਿਰੁੱਧ ਅ, ਚਲਾ ਕੇ ਮੁਹਿੰਮ ਕਿ ਉਹ ਨਸ਼ਾ ਖਤਮ ਕਰ ਰਹੇ ਨੇ। ਹੁਣ ਉਹਨਾਂ ਤੋਂ ਬਾਅਦ ਜਿਹੜਾ ਹੈਗਾ ਅ, ਕਹਿ ਦਈਏ ਕਿ ਗੁਰੂ ਦੀ ਲਾਡਲੀ ਫੌਜ ਵੱਲੋਂ ਅੱਜ ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈਗਾ ਕਿ ਚੰਗਾ ਉਪਰਾਲਾ, ਚੰਗੀ ਸੇਧ ਨੌਜਵਾਨਾਂ ਨੂੰ ਦੇਣ ਦੇ ਲਈ।
ਨਹੀਂ ਵੇਖੋ ਜੀ, ਸਾਡੇ ਤੁਸੀਂ ਜਦੋਂ ਸਾਡੇ ਕਿਤੇ ਗੁਰਦੁਆਰਾ ਸਾਹਿਬ ਪਹੁੰਚ ਕੇ ਵੇਖਿਓ, ਇੰਨੀਆਂ ਮਾਤਾਵਾਂ ਸਵੇਰੇ ਆਉਂਦੀਆਂ ਜਾਂ ਸ਼ਾਮ ਨੂੰ ਰੋਜ਼ ਆਉਂਦੇ ਵੀ ਸਾਡੇ ਬੱਚੇ ਨੂੰ ਇੱਥੇ ਰੱਖੋ, ਇਹ ਨਸ਼ੇ ਕਰ ਰਿਹਾ, ਇਸ ਨੂੰ ਸੰਭਾਲੋ। ਤੇ ਜੇ ਅਸੀਂ ਆਪਣਾ ਨਸ਼ਾ ਮੁਕਤੀ ਕੇਂਦਰ ਜਾਂ ਵਿਦਿਆਲੇ ਬਣਾ ਕੇ ਸੰਭਾਲਣ ਦੀ ਕੋਸ਼ਿਸ਼ ਕਰਦੇ ਹਾਂ ਤੇ ਸਰਕਾਰ ਕਹਿੰਦੀ ਆ ਵੀ ਤੁਸੀਂ ਆਪਣੇ ਆਪ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਇਹ ਜਿਹੜੇ ਪ੍ਰੋਗਰਾਮ ਕਰ ਰਹੇ ਹਾਂ।
ਧੰਨਵਾਦ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜੀਤ ਸਿੰਘ ਹੈ, ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ। ਇਹ ਜੀ ਨਸ਼ਿਆਂ ਦਾ ਜੰਡਿਆਲੇ ਦੇ ਹਲਕੇ ਵਿੱਚ ਪੂਰੀ ਸੇਵਾ ਅਸੀਂ ਘਰ ਘਰ ਜਾ ਕੇ ਵੇਹਨੇ ਆ, ਸੇਵਾ ਦੇ ਕੇ ਆਉਨੇ ਆ ਵੀ ਬਹੁਤ ਹੀ ਜ਼ਿਆਦਾ ਨਸ਼ਾ, ਕਿਉਂਕਿ ਮੈਂ ਚੁੱਲ੍ਹਾ ਤੋਂ ਚੁੱਲ੍ਹਾ ਘਰ ਘਰ ਦੇ ਜਾ ਕੇ ਵਿੱਚ ਵੇਹਨਾ ਗਰੀਬਾਂ ਦੇ ਹਾਲਤ ਵੀ ਬਹੁਤ ਹੀ ਬੁਰੇ ਨਸ਼ੇ ਖਨੋਂ ਲੋਕਾਂ ਦੇ ਵੀ ਘਰ ਦੇ ਵੀ ਬਹੁਤ ਹਾਲਤ ਖਰਾਬ ਵਾ, ਜਿਹੜੇ ਵੀ ਨਸ਼ਾ ਹੀ ਕਰੀ ਜਾਂਦੇ ਆ, ਉਹਨਾਂ ਦੇ ਜੇ ਦੋ ਘਰ ਦੇ ਵਿੱਚ ਜੀ ਆ ਤੇ ਉਹ ਨਸ਼ਾ ਕਰਦੇ ਆ ਤੇ ਉਹਨਾਂ ਦੀਆਂ ਭੈਣਾਂ ਜਿਹੜੀਆਂ ਉਹਨਾਂ ਨੂੰ ਖਾਣ ਲਈ ਰੋਟੀ ਵੀ ਨਹੀਂ ਮਿਲਦੀ। ਇਸ ਕਰਕੇ ਜੰਡਿਆਲੇ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਆ ਵੀ ਜੰਡਿਆਲੇ ਹਲਕੇ ਦੇ ਵਿੱਚ ਸਾਰੇ ਸਾਡੇ ਭੈਣ ਭਰਾ ਵਾ, ਅਸੀਂ ਕਿਸੇ ਨੂੰ ਵੀ ਇਹੋ ਜਿਹਾ ਵੀ ਕੋਈ ਇਹਨਾਂ ਨੂੰ ਵੀ ਅਸੀਂ ਕਰਕੇ ਵੀ ਦਈਏ ਵੀ ਜਿਹੜਾ ਇਹ ਨਸ਼ਾ ਨਾ ਹੋਵੇ। ਅਸੀਂ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਦਾ ਸਹਿਯੋਗ ਕਰਕੇ ਨਸ਼ਾ ਬੰਦ ਕਰਾਂਗੇ, ਨਾਲੇ ਇਹਨਾਂ ਨੂੰ ਰੁਜ਼ਗਾਰ ਦੇਵਾਂਗੇ। ਜਦੋਂ ਰੁਜ਼ਗਾਰ ਰਹੂਗਾ ਤਾਂ ਉਦੋਂ ਨਸ਼ਾ ਕਿੱਦਾਂ ਆਊਗਾ, ਜਦੋਂ ਆਪਣਾ ਕੰਮ ਕਰਨਗੇ। ਮਹਾਰਾਜ ਜੀ, ਅਸੀਂ ਸਾਡੀਆਂ ਵੀ ਗੁਜਰਾਤ ਦੇ ਵਿੱਚ ਕੰਪਨੀਆਂ ਵਾ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਥੇ ਵੀ ਜੰਡਿਆਲੇ ਹਲਕੇ ਦੇ ਵਿੱਚ ਲੈ ਕੇ ਆਵਾਂਗੇ। ਆਉਣ ਵਾਲੇ ਸਮੇਂ 'ਚ ਅਸੀਂ ਇੱਥੋਂ ਪੂਰਾ ਨਸ਼ਾ ਖਤਮ ਕਰ ਦਾਂਗੇ। ਜਦੋਂ ਅਸੀਂ ਰੁਜ਼ਗਾਰ ਦੇ ਦਿੱਤੇ, ਭੈਣਾਂ ਨੂੰ ਵੀ ਦੇ ਦਿੱਤੇ, ਭਰਾਵਾਂ ਨੂੰ ਵੀ ਦੇ ਦਿੱਤੇ, ਐਟੋਮੈਟਿਕ ਨਸ਼ਾ ਖਤਮ ਹੋ ਜਾਣਾ ਵਾ।
ਪਰ ਸਰਕਾਰ ਤਾਂ ਕਹਿ ਰਹੀ ਅਸੀਂ ਵੀ ਤਾਂ ਰੋਜ਼ਗਾਰ ਦੇ ਰਹੇ ਆ, ਨੌਕਰੀ ਦੇ ਰਹੇ ਆ।
ਮਹਾਰਾਜ, ਹਾਲੇ ਤੱਕ ਤਾਂ ਕਿਸੇ ਨੂੰ ਮਿਲੀ ਨਹੀਂ। ਜੇ ਸਰਕਾਰ ਨੌਕਰੀ ਦਿੰਦੀ ਤੇ ਇੱਥੇ ਚਵਾਰੇ ਉੱਦਾਂ ਹੀ ਭਟਕਦੇ ਫਿਰਦੇ, ਭੈਣਾਂ ਚਵਾਰੀਆਂ ਪਿੱਟਦੀਆਂ ਫਿਰਦੀਆਂ ਵੀ ਸਾਡੇ ਬੰਦੇ ਨਸ਼ਾ ਕਰਦੇ ਆ।
ਠੀਕ ਹੈ,
ਹਾਂਜੀ, ਨਹੀਂ ਖਤਮ ਹੋ ਜੂ ਤੇ।
ਠੀਕ ਹੈ। ਕਿ ਅੱਜ ਜਿਹੜਾ ਰੈਲੀ ਕੀਤੀ ਆ ਨਸ਼ੇ ਵਿਰੁੱਧ, ਕੀ ਕਹਿਣਾ ਚਾਹੋਗੇ?
ਨਾਮ ਜੀ ਮੇਰਾ ਗੁਰਪ੍ਰੀਤ ਸਿੰਘ ਹੈ ਤੇ ਰੈਲੀ ਉਹ ਜਿਹੜਾ ਯੁੱਧ ਨਸ਼ੇ ਵਿਰੁੱਧ ਚੱਲਦਾ ਪਿਆ, ਉਹਦੇ ਵਾਸਤੇ ਸਾਰੇ ਇਕੱਠੇ ਹੋਏ ਪਏ ਆਪਾਂ ਇੱਥੇ।
ਤੇ ਬਾਬਾ ਜੀ ਦਾ ਕਿੰਨਾ ਸਹਿਯੋਗ ਆ, ਲੋਕ ਨੌਜਵਾਨ ਲੋਕੀ ਕਿੰਨੇ ਕਿੱਥੇ ਰੈਲੀ ਵਿੱਚ ਆ ਰਹੇ ਨੇ?
ਬਹੁਤ ਜ਼ਿਆਦਾ, ਬਹੁਤ ਲੋਕਾਂ ਨੂੰ ਬਹਿਣ ਜਗ੍ਹਾ ਨਹੀਂ ਮਿਲਦੀ ਪਈ ਤੇ ਤਾਂ ਸਾਰੇ ਬਾਹਰ ਜਾ ਰਹੇ ਨੇ। ਦੇਖੋ ਹਾਲ ਭਰਿਆ ਪਿਆ, ਬਾਹਰ ਕਿੰਨੀ ਸੰਗਤ ਹੈ। ਸੋ ਲੋਕੀ ਦੀ ਜਾਗਰੂਕ ਹੋ ਰਹੇ ਨੇ।
ਕਿ ਲੱਗਦਾ ਲੋਕ ਬਹੁਤ ਦੁਖੀ ਨੇ ਨਸ਼ੇ ਤੋਂ?
ਉਹ ਵੀ ਪੰਜਾਬ ਖਤਮ ਹੋ ਰਿਹਾ, ਆਪਾਂ ਦੇ ਆਪਣੇ ਇਲਾਕਾ ਪਤਾ ਹੀ ਹੈ, ਸਾਰਾ ਖਤਮ ਹੋਣ ਤੇ ਲੱਗਾ ਪਿਆ। ਜੇ ਅਸੀਂ ਕੁਛ ਨਹੀਂ ਕੀਤਾ, ਸਰਕਾਰ ਨੇ ਕੁਛ ਨਹੀਂ ਕਰਨਾ, ਨਾ ਸਰਕਾਰ ਕੁਛ ਕਰੇ, ਕਿਉਂਕਿ ਇਹਦਾ ਜਿਹੜਾ ਪੈਸਾ ਇਹ ਸਰਕਾਰ ਦੇ ਹੱਥ ਵਿੱਚ ਹੈ।
ਪਰ ਸਰਕਾਰ ਤਾਂ ਕਹਿ ਰਹੀ ਹੈ ਕਿ ਅਸੀਂ ਨਸ਼ਾ ਖਤਮ ਕਰ ਰਹੇ ਹਾਂ।
ਜੇ ਸਰਕਾਰ ਨਸ਼ਾ ਖਤਮ ਕਰੇ, ਸਰਕਾਰ ਖਤਮ ਨਹੀਂ ਹੋ ਜਾਏਗੀ। ਪੈਸਾ ਸਾਰਾ ਸਰਕਾਰ ਵੱਲੋਂ ਆਉਂਦਾ ਹੈ। ਇਹਦਾ ਜਿਹੜੇ ਵੱਡੇ ਜਿੰਨੇ ਵੀ ਡਰੱਗ ਮਾਫੀਆ ਸਰਕਾਰ ਦੀ ਛਤਰ ਛਾਇਆ ਹੇਠ ਨੇ, ਜਿਹੜੇ ਘਰ ਢਾਹ ਰਹੇ ਇਹਦੇ ਮਾਤੜ ਸਾਥੀ ਨੇ ਵਿਚਾਰੇ ਮਾੜੇ ਮੋਟੇ ਦੁਕਾਨਾਂ ਦੇ ਵੇਚਣ ਵਾਲੇ।
ਜਿਵੇਂ ਸਰਕਾਰ ਨੇ ਕਿਹਾ ਇਕੱਤੀ ਮਈ ਤੋਂ ਨਸ਼ਾ ਖਤਮ ਹੋ ਜਾਊਗਾ, ਲੱਗਦਾ ਹੋਇਆ?
ਉਹ ਸਰਕਾਰ ਤੇ ਕਈ ਕੁਛ ਕਹੀ ਜਾਂਦੀ ਹੈ, ਸਰਕਾਰ ਦੀ ਗੱਲਾਂ ਨਹੀਂ ਚਾਹੀਦਾ ਹੁੰਦਾ, ਆਪਣੇ ਬੱਚੇ ਆਪ ਬਚਾਉਣੇ ਆ, ਸਰਕਾਰ ਨੇ ਨਹੀਂ ਕੁਛ ਕਰਨਾ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਕਿ ਆਪਣੇ ਜਿਹੜੇ ਬੱਚੇ ਆਪ ਬਚਾਓ, ਅਸੀਂ ਜੰਮੇ ਆ, ਅਸੀਂ ਪਾਲਣੇ, ਅਸੀਂ ਬਚਾਉਣੇ ਆ, ਸਰਕਾਰਾਂ ਤੇ ਨਹੀਂ ਜਾਣਾ ਆਪਾਂ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਅ, ਹਾਂਜੀ ਸਰ, ਅੱਜ ਜਿਹੜੀ ਨਸ਼ਿਆਂ ਵਿਰੁੱਧ ਰੈਲੀ ਰੱਖੀ ਗਈ ਹੈ, ਬਾਬਾ ਮੇਜਰ ਸਿੰਘ ਸੋਢੀ ਦਾ ਬੜਾ ਸਹਿਯੋਗ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਵੇਖੋ, ਜਿਹੜੀ ਅਹ, ਨਸ਼ਾ ਵਿਰੁੱਧ ਰੈਲੀ ਜਿਹੜੀ ਰੱਖੀ ਗਈ ਆ, ਪੂਰੇ ਪੰਜਾਬ ਦੇ ਵਿੱਚ ਮੁਹਿੰਮ ਵੀ ਚੱਲ ਰਹੀ ਆ ਯੁੱਧ ਨਸ਼ੇ ਵਿਰੁੱਧ, ਤੇ ਇਹ ਕੋਈ ਸਰਕਾਰ, ਕੋਈ ਇੱਕ ਮਹਿਕਮਾ, ਪੁਲਿਸ ਇਸ ਚੀਜ਼ ਨੂੰ ਠੱਲ ਨਹੀਂ ਪਾ ਸਕਦੀ ਜਿੰਨੀ ਦੇਰ ਤੱਕ ਆਮ ਜਨਤਾ ਦੀ, ਵੱਡੀਆਂ ਜਥੇਬੰਦੀਆਂ ਦੀ ਉਹਦੇ ਵਿੱਚ ਸ਼ਮੂਲੀਅਤ ਨਹੀਂ ਹੁੰਦੀ।
ਹੂੰ ਹੂੰ
ਕਿਉਂਕਿ ਇਹ ਜਿਹੜੀ ਪ੍ਰੋਬਲਮ ਆ, ਇਹ ਪ੍ਰੋਬਲਮ ਕੋਈ ਇੱਕ ਬਹੁਤ ਛੋਟੀ ਜਿਹੀ ਪ੍ਰੋਬਲਮ ਨਹੀਂ ਆ, ਇਹ ਅੱਜ ਇੱਕ ਪੂਰਾ ਮੈਨੇਸ ਬਣ ਗਿਆ ਵਾ।
ਹੂੰ
ਇਹਨੂੰ ਅਪਰੂਟ ਕਰਨ ਵਾਸਤੇ ਹਰ ਨਗਰ, ਮੁਹੱਲੇ, ਗਲੀ ਦੇ ਵਿੱਚ ਹਰੇਕ ਵਿਅਕਤੀ ਦੀ ਜਿਹੜੀ ਪਾਰਟੀਸਪੇਸ਼ਨ ਜ਼ਰੂਰੀ ਆ।
ਹੂੰ
ਸੋ ਮਹਾਂਪੁਰਖ ਇਸ ਗੱਲ ਵਾਸਤੇ ਵਧਾਈ ਦੇ ਪਾਤਰ ਨੇ ਕਿ ਮੇਰੇ ਹਿਸਾਬ ਨਾਲ ਕਿ ਹੁਣ ਤੱਕ ਤਾਂ ਸਰਕਾਰ ਵੱਲੋਂ ਹੀ ਜਾਂ ਪ੍ਰਸ਼ਾਸਨ ਵੱਲੋਂ ਹੀ ਜਿਹੜਾ ਯੁੱਧ ਨਸ਼ੇ ਵਿਰੁੱਧ ਲੜਿਆ ਜਾ ਰਿਹਾ ਸੀ, ਕਿ ਹੁਣ ਜਥੇਬੰਦੀਆਂ ਜਿੰਨੀ ਦੇਰ ਤੱਕ ਇਹਦੇ ਵਿੱਚ ਪਾਰਟੀਸਪੇਟ ਨਹੀਂ ਕਰਦੀਆਂ, ਜਿੰਨੀ ਦੇਰ ਤੱਕ ਆਮ ਲੋਕ ਇਹਦੇ 'ਚ ਪਾਰਟੀਸਪੇਟ ਨਹੀਂ ਕਰਦੇ।
ਬਿਲਕੁਲ।
ਤੇ ਵੱਡੀ ਗੱਲ ਇਹ ਕਿ ਜਿੰਨੇ ਇੱਥੇ ਮਰਦ ਬੈਠੇ ਨੇ, ਉਨੀਆਂ ਔਰਤਾਂ ਵੀ ਬੈਠੀਆਂ ਨੇ। ਸੋ ਪੂਰੇ ਸਮਾਜ ਦੀ ਜਿਹੜੀ ਪਾਰਟੀਸਪੇਸ਼ਨ ਆ, ਉਹ ਜਦੋਂ ਵਿੱਚ ਹੋਵੇਗੀ, ਫੇਰ ਹੀ ਜਿਹੜੀ ਇਹ ਜਿਹੜੀ ਮੂਵਮੈਂਟ ਆ, ਇਹਦੇ ਵਿੱਚ ਕਾਮਯਾਬੀ ਜਿਹੜੀ ਮਿਲੇਗੀ।
ਪਰ ਜਥੇਬੰਦੀ ਇਹ ਵੀ ਵਿੱਚ ਰੋਸ ਹੈ ਵੀ ਜਦੋਂ ਅਸੀਂ ਸਾਡੇ ਜਿਹੜੀਆਂ ਸਾਡੀਆਂ ਫੌਜਾਂ ਨੇ ਜਦੋਂ ਨਸ਼ੇ ਦੇ ਜਿਹੜੇ ਪਿੰਡ 'ਚ ਲੈ ਕੇ ਆਉਂਦੇ, ਉਹਨਾਂ ਨੂੰ ਫੜਾਉਂਦੇ ਆ ਜਾਂ ਉਹਨਾਂ ਦੀ ਕੋਈ ਕਾਰਵਾਈ ਕਰਦੇ ਆ, ਪੁਲਿਸ ਸਾਡੇ ਤੇ ਐਕਸ਼ਨ ਕਰ ਲੈਂਦੀ ਹੈ।
ਵੇਖੋ, ਇਹਦੇ ਤੇ ਇੱਕ ਹੈਲਪਲਾਈਨ ਚੱਲੀ, ਉਹਦੇ ਵਿੱਚ ਬਿਲਕੁਲ ਵੀ ਜਿਹੜਾ ਨਾਮ ਨਸ਼ਰ ਨਹੀਂ ਕੀਤਾ ਜਾਂਦਾ।
ਹੂੰ
ਪਰ ਜਿਸ ਤਰ੍ਹਾਂ ਤੁਸੀਂ ਵੇਖਿਆ ਕਿ ਬਹੁਤ ਸਾਰੇ ਪੁਲਿਸ ਪਰਸੋਨਲਸ ਤੇ ਵੀ ਕਾਰਵਾਈ ਹੋਈ ਆ ਕਿ ਜਿਹੜੇ ਨਾਮ ਨਸ਼ਰ ਕਰਦੇ ਆ ਜਾਂ ਥ੍ਰੈਟ ਕਰਦੇ ਆ ਜਾਂ ਜਿਹੜਾ ਕੋਈ ਨਸ਼ਾ ਵੇਚਣ ਵਾਲੇ ਦੀ ਮਦਦ ਕਰਦਾ ਵਾ ਜਾਂ ਇਨਵੋਲਵ ਹੁੰਦਾ ਆ, ਉਹਦੇ ਚੋਂ ਤੁਸੀਂ ਵੇਖੋ ਡੀਐਸਪੀ ਰੈਂਕ ਦੇ ਬੰਦੇ, ਕਾਂਸਟੇਬਲ ਰੈਂਕ ਦੇ ਬੰਦੇ ਜਾਂ ਹੋਰ ਕੋਈ ਸੀਨੀਅਰ ਰੈਂਕ ਦੇ ਅਫਸਰ ਵੀ ਜਿਹੜੇ ਵਿੱਚ ਆਏ, ਉਹਨਾਂ ਦੇ ਉੱਤੇ ਮੌਕੇ ਤੇ ਕਾਰਵਾਈ ਕੀਤੀ ਗਈ ਆ।
ਬਿਲਕੁਲ।
ਸੋ ਇਹ ਇੱਕ ਸੋਸ਼ਲ ਪ੍ਰੋਬਲਮ ਬਣ ਗਈ ਜਿਹਦੇ ਵਿੱਚ ਜਿਹਦੇ ਵਿੱਚ ਅਸੀਂ ਇਹ ਇਹ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਉਹਦੇ ਵਿੱਚ ਪੁਲਿਸ ਵੀ ਇਨਵੋਲਵ ਹੈ, ਪਰ ਜੇ ਹੈ ਉਹਨੂੰ ਨਾਲੋਂ ਨਾਲ ਉਹਨੂੰ ਜਿਹੜੀ ਉਹਦੀ ਸਜ਼ਾ ਵੀ ਦਿੱਤੀ ਜਾ ਰਹੀ ਹੈ।
ਖੈਰ, ਅੱਜ ਦੇ ਪ੍ਰੋਗਰਾਮ ਦੇ ਵਿੱਚ ਐਪਰੀਸ਼ੀਏਟ ਕਰਨ ਦੀ ਲਈ ਪਹੁੰਚੇ ਇੱਥੇ ਜਥੇਬੰਦੀਆਂ ਨੂੰ?
ਬਿਲਕੁਲ, ਕਿਉਂਕਿ ਜਿਹੜੀ ਆ ਜਿਹੜਾ ਆਵਾਮ ਆ ਜਾਂ ਜਨਤਾ ਤੋਂ ਇਲਾਵਾ ਜਿਹੜਾ ਆ ਉਹ ਕੋਈ ਵੀ ਸਰਕਾਰ ਜਾਂ ਪ੍ਰਸ਼ਾਸਨ, ਉਹਦੇ ਕੋਲ ਇੰਨੀ ਮਸ਼ੀਨਰੀ ਨਹੀਂ ਆ ਕਿ ਉਹ ਲੋਕਾਂ ਦੀ ਪਾਰਟੀਸਪੇਸ਼ਨ ਤੋਂ ਬਿਨਾਂ ਕੋਈ ਵੀ ਮੂਵਮੈਂਟ ਜਿਹੜੀ ਆ ਉਹਦੇ ਵਿੱਚ ਸਫਲ ਹੋ ਹੀ ਨਹੀਂ ਸਕਦਾ। ਸੋ ਇਸ ਕਰਕੇ ਇਹਦੇ ਵਿੱਚ ਹੌਸਲਾ ਅਫਜ਼ਾਈ ਵਾਸਤੇ ਤੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲੈਣ ਵਾਸਤੇ ਅਸੀਂ ਪਹੁੰਚੇ ਆ ਕਿ ਤਾਂ ਕਿ ਇਹ ਜਿਹੜੀ ਮੂਵਮੈਂਟ ਆ ਅੱਜ ਜਿਹੜੀ ਨਗਰ ਜੰਡਿਆਲਾ ਹਲਕੇ ਦੇ ਵਿੱਚ ਚੌਹਾਨ ਪਿੰਡ ਦੇ ਵਿੱਚ ਕੀਤੀ ਜਾ ਰਹੀ ਆ, ਇਸ ਤਰ੍ਹਾਂ ਦਾ ਉਪਰਾਲਾ ਪੂਰੇ ਪੰਜਾਬ ਦੇ ਵਿੱਚ ਹਰੇਕ ਨਗਰ, ਹਰੇਕ ਪਿੰਡ ਦੇ ਵਿੱਚ ਜਿਹੜਾ ਹੋਣਾ ਜ਼ਰੂਰੀ ਆ, ਤਾਂ ਹੀ ਇਹ ਜਿਹੜਾ ਪ੍ਰੋਬਲਮ ਹੈ ਇਹਨੂੰ ਐਡਰੈਸ ਕੀਤਾ ਜਾ ਸਕਦਾ।